ਸਾਡਾ ਘਰ ਉਜਾੜਤਾ, ਸਾਡਾ ਘਰ ਉਜਾੜਤਾ। ਉਦੋਂ ਪੁਲਿਸ ਕਿੱਥੇ ਸੁੱਤੀ ਹੁੰਦੀ ਜਦੋਂ ਆਪ ਗੋਲੀਆਂ ਸ਼ਹਿਰਾਂ 'ਚ ਚੱਲਦੀਆਂ ਨੇ?
ਜੱਗੂ ਭਗਵਾਨਪੁਰੀਆ ਦੀ ਮਾਂ ਦੇ ਕਤਲ ਦਾ ਗਰਮਾਇਆ ਮਾਮਲਾ।
ਅਸੀਂ ਨਹੀਂ ਚੁੱਕਣੀ, ਸਾਡੇ ਦੋ ਘਰ ਉਜਾੜੇ ਇਹਨਾਂ ਨੇ, ਅਸੀਂ ਰਸਤਾ ਖਾਲੀ ਨਹੀਂ ਕਰਨਾ।
ਪਰਿਵਾਰ ਨੇ ਇਨਸਾਫ ਨੂੰ ਲੈ ਕੇ ਮ੍ਰਿਤਕ ਦੇਹਾਂ ਸੜਕ ਤੇ ਰੱਖ ਕੀਤਾ ਜ਼ੋਰਦਾਰ ਹੰਗਾਮਾ।
ਮਾਰ ਕੇ ਰੱਖਤੀ ਸਾਡੀ ਹੀਰੇ ਵਰਗੀ। ਪੁੱਤ ਉਹਦਾ ਪਰਦੇਸਾਂ 'ਚ ਸੁੱਟਿਆ, ਇੱਕ ਉਹਦਾ ਪੁੱਤ ਪਰਦੇਸੀ। ਇੱਕ ਅੰਦਰ ਬੰਦ ਕਰਤਾ, ਇੱਕ ਬਾਹਰ ਬੰਦ ਕਰਤਾ। ਮਾਂ ਪੁੱਤਾਂ ਤੋਂ ਵੀ ਆਵਾਜ਼ ਚੱਲਦੀ ਦੁਨੀਆ ਤੋਂ।
ਪਰਿਵਾਰ ਨੇ ਸੁਖਜਿੰਦਰ ਰੰਧਾਵਾ ਤੇ ਲਗਾਏ ਗੰਭੀਰ ਇਲਜ਼ਾਮ।
ਇਹਨਾਂ ਨੇ ਇੱਕ ਐਪਲੀਕੇਸ਼ਨ ਸਾਨੂੰ ਦਿੱਤੀ ਆ, ਜਿਹਦੇ ਵਿੱਚ ਕੁਝ ਆਪਣੇ ਸੁਖਜਿੰਦਰ ਰੰਧਾਵਾ ਜੀ ਉਹਨਾਂ ਦਾ ਤੇ ਹੋਰ ਦੋ ਤਿੰਨ ਬੰਦਿਆਂ ਦਾ ਨਾਂ ਆ। ਫਿਲਹਾਲ ਸੁਖਜਿੰਦਰ ਰੰਧਾਵਾ ਜੀ ਦਾ, ਹੋਰ ਮੈਨੂੰ ਦੂਜੇ ਜਾਂ ਉਹਨਾਂ ਦਾ ਬੇਟਾ, ਨਾਂ ਨਹੀਂ ਮੈਨੂੰ ਉਹਦਾ ਪਤਾ, ਇੱਕ ਕੋਈ ਇੱਕ ਇੱਥੋਂ ਦਾ ਮੁੰਡਾ ਆਪਣੇ ਜੈਂਤੀਪੁਰ ਦਾ, ਇਹਨਾਂ ਦੇ ਨਾਂ ਆ ਤੇ ਦੋ ਇਹਨਾਂ ਦੇ ਪਿੰਡ ਦੇ ਹੀ ਆ।
ਜੱਗੂ ਗੈਂਗ ਦੀ ਆਪਣੇ ਵਿਰੋਧੀਆਂ ਨੂੰ ਧਮਕੀ ਵਾਲੀ ਪੋਸਟ ਵੀ ਵਾਇਰਲ। ਜੀ ਹਾਂ, ਜੱਗੂ ਭਗਵਾਨਪੁਰੀਆ ਦੀ ਮਾਂ ਹਰਜੀਤ ਕੌਰ ਤੇ ਨੌਜਵਾਨ ਕਰਨਵੀਰ ਦੇ ਕਤਲ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ। ਪਰਿਵਾਰ ਵੱਲੋਂ ਮ੍ਰਿਤਕਾਂ ਦਾ ਸੰਸਕਾਰ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਹੈ। ਪਰਿਵਾਰ ਵੱਲੋਂ ਕਤਲ ਮਾਮਲੇ 'ਚ ਇਨਸਾਫ ਦੀ, ਕਾਤਲਾਂ ਨੂੰ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਨਸਾਫ ਦੀ ਮੰਗ ਨੂੰ ਲੈ ਕੇ ਹੀ ਪਰਿਵਾਰ 'ਚ ਭਾਰੀ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਵੱਡੀ ਗਿਣਤੀ 'ਚ ਰਿਸ਼ਤੇਦਾਰ ਤੇ ਹੋਰ ਲੋਕ ਸੜਕਾਂ ਤੇ ਉਤਰ ਆਏ ਨੇ। ਮ੍ਰਿਤਕ ਦੇਹਾਂ ਨੂੰ ਵੀ ਧਰਨਾਕਾਰੀਆਂ ਵੱਲੋਂ ਧਰਨੇ ਵਾਲੀ ਜਗ੍ਹਾ ਤੇ ਰੱਖਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਪਿਓ ਵਰਗਾ ਭਰਾ ਖੋਹ ਲਿਆ।
ਕੀ ਮੰਗ ਭੈਣ ਜੀ ਤੁਹਾਡੀ?
ਭਾਜੀ, ਇੰਨੇ ਦਿਨ ਹੋ ਗਏ ਮਰਡਰ ਹੋਏ ਨੂੰ। ਇਹ ਪੁਲਿਸ ਵਾਲੇ ਅੱਜ ਧਰਨਾ ਦਿੱਤਾ, ਇਹ ਟੀਮਾਂ ਦੀਆਂ ਟੀਮਾਂ ਇਕੱਠੀਆਂ ਹੋ ਗਈਆਂ, ਸਾਰਾ ਕੁਝ ਹੋ ਗਿਆ। ਇੰਨੇ ਦਿਨ ਹੋਏ ਮਰਡਰ ਹੋਏ ਨੂੰ ਭਾਜੀ, ਇਹਨਾਂ ਕੋਲ ਬੰਦੇ ਨਹੀਂ ਫੜੇ ਜਾਂਦੇ। ਕਿਉਂ ਨਹੀਂ ਹੁਣ ਇਹਨਾਂ ਦੀ ਇਹ ਸਮਾਰਟਲੀ ਕਿਉਂ ਨਹੀਂ ਵਰਕ ਕਰਦੇ? ਅਸੀਂ ਮਜਬੂਰ ਹੋ ਗਏ ਆਪਣੇ ਘਰ ਦੇ ਜੀਆਂ ਨੂੰ ਸੜਕਾਂ ਤੇ ਰੋਲਣ ਲਈ।
ਤੁਸੀਂ ਕੀ ਚਾਹੁੰਦੇ ਭੈਣ ਜੀ?
ਇਹ ਆਪਣੇ ਆਹ ਸਾਡੇ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ, ਉਹਨਾਂ ਨੂੰ ਅਰੈਸਟ ਕਰਨ ਤੇ ਆਪਾਂ ਇੱਥੋਂ ਧਰਨਾ ਵੀ ਖੋਲ ਦਾਂਗੇ, ਅਸੀਂ ਆਪਣੇ ਜੀਅ ਵੀ ਸਾਂਭ ਲਾਂਗੇ। ਸਾਡੀ ਇਹੀ ਮੰਗ ਆ, ਇਹ ਪਰਚਾ ਕਰਨ ਤੇ ਇਹਨਾਂ ਬੰਦਿਆਂ ਨੂੰ।
ਮਤਲਬ ਪਰਚਾ ਹੋਇਆ, ਹੋਰ ਮਤਲਬ ਪਰਚਾ ਮੰਗ ਕਰਦੇ ਵੱਧ।
ਤੇ ਇਹ ਕਰਦੇ ਨਹੀਂ ਨਾ ਪਏ। ਇਹ ਬੰਦੇ 2 ਦਿਨ ਹੋ ਗਏ, ਇਹਨਾਂ ਨੇ ਕੀ ਕੀਤਾ ਵਾ? ਇਹ ਸਾਡੇ ਮੂੰਹ ਵੱਲ ਨੂੰ ਵੇਖਣ ਡੇ ਆ। ਤੁਸੀਂ ਇਹ ਤੇ ਵੇਖੋ, ਐਡਾ ਵੱਡਾ ਬਟਾਲੇ 'ਚ ਕਿਹਨੂੰ ਨਹੀਂ ਪਤਾ? ਪੂਰੇ ਪੰਜਾਬ ਤੋਂ ਲੈ ਕੇ ਆਊਟ ਆਫ ਪੰਜਾਬ ਸਭ ਨੂੰ ਪਤਾ, ਇੰਨਾ ਵੱਡਾ ਕਾਂਡ ਹੋ ਚੁੱਕਿਆ ਵਾ। ਇਹ ਹਲੇ ਤੱਕ ਮੁਲਾਜ਼ਮ ਸੁੱਤੇ ਆ, ਸਰਕਾਰਾਂ ਸੁੱਤੀਆਂ ਵਾ ਵੀ ਇੱਥੇ ਇਹ ਇਦਾਂ ਕਰਨ ਦੇ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ।
ਚਲੋ, ਧਰਨਾ ਕਦ ਤੱਕ ਜਾਰੀ ਰਹੇਗਾ ਭੈਣ ਜੀ ਫਿਰ?
ਓਨੀ ਦੇਰ ਤੱਕ ਜਿੰਦੇ ਤੱਕ ਬੰਦੇ ਨਹੀਂ ਅਰੈਸਟ ਹੁੰਦੇ, ਪਰਚਾ ਨਹੀਂ ਕੱਟਦੇ, ਓਨੀ ਦੇਰ ਤੱਕ ਭਾਜੀ ਇਹ ਧਰਨਾ ਜਾ ਇਦਾਂ ਹੀ ਰਹੇਗਾ।
ਮਾਰ ਕੇ ਉਸ ਤਰ੍ਹਾਂ ਮਾਰੋ, ਮੇਰੇ ਕੋਲ ਨਹੀਂ ਜਰਿਆ ਜਾਂਦਾ। ਮੇਰਾ ਪੁੱਤ ਕਿਤੇ ਸ਼ੇਰ ਵਰਗਾ।
ਮੇਰਾ ਸ਼ੇਰ ਜਿੱਡਾ ਪੁੱਤ, ਮੇਰਾ ਜੇਠਾ ਪੁੱਤ ਖੋਹ ਲਿਆ। ਮੈਂ ਕੋਈ ਗੁਨਾਹ ਹੋਏ ਭਾਜੀ ਤਾਂ ਵੀ ਇਹੀ ਕੋਈ ਗੱਲ ਕਰਦੇ ਸੁਣੀਏ। ਮੇਰਾ ਸ਼ੇਰ ਜਿੱਡਾ ਪੁੱਤ ਲੈ ਲਿਆ, ਮੈਂ ਕੀ ਕਰਾਂ? ਦੇਖੋ ਮੇਰਾ ਪੁੱਤ ਕਿਤੇ ਘਰ ਕਿਤੇ ਮੈਂ ਵੇਖਿਆ ਨਹੀਂ ਜਾਂਦਾ, ਕਿਤੇ ਪਿਆ ਮੇਰੇ ਕੋਲ ਤੇ ਸ਼ੇਰ ਜਿੱਡਾ।
ਮਾਂ ਦਾ ਪੁੱਤ।
ਹਾਂਜੀ ਮਾਤਾ ਜੀ।
ਹਾਂਜੀ, ਨਹੀਂ ਵੇਖੇ ਜਾਂਦੇ, ਦੋਵਾਂ ਨੂੰ ਮਰਡਰ ਕਰਤਾ। ਉਹਨਾਂ ਦਾ ਪੁੱਤ ਕਿਤੇ ਸੀ ਜਿੰਨਾ ਸੁੱਟਤਾ। ਉਹ ਮਾਂ ਨੂੰ ਪੁੱਛੋ ਤੇ ਜਿਹੜੀ ਸਾਡੀ ਮਰੀ, ਸਾਡੇ ਤੈਨੂੰ ਨੂੰ ਪੁੱਛੋ, ਸਾਡੀ ਭੈਣ ਮੁੱਕ ਗਈ।
ਹਾਏ, ਇਕੱਠੇ ਹੀ ਪਏ।
ਸਾਡੇ ਪੁੱਤ ਦੇ ਝੂਠੇ ਸੱਚੇ ਪਰਚੇ ਪਾ ਪਾ ਕੇ ਇਹਨਾਂ ਨੇ ਅੰਦਰ ਕਰਤਾ, ਕਿਤੇ ਨਾ ਕਿਤੇ ਪਹੁੰਚਾਤਾ, ਸੱਤ ਸਮੁੰਦਰੋਂ ਪਾਰ ਪਹੁੰਚਾਤਾ। ਮਾਸੀ ਆ ਮੈਂ। ਸਾਡੀ ਭੈਣ ਨੇ ਬੜਾ ਬੱਚੇ ਔਖੇ ਪਾਲੇ ਸੀ, ਨਿੱਕੇ ਨਿੱਕੇ, ਬਹੁਤ ਮੁਸ਼ਕਲ ਪਾਲੇ ਸੀ ਜਦੋਂ ਪਿਓ ਮਰ ਗਿਆ ਸੀ। ਸਾਨੂੰ ਇਨਸਾਫ ਚਾਹੀਦਾ। ਕਿ ਇਹਦੀ ਮਾਂ ਦਾ ਕੀ ਕਸੂਰ ਆ? ਮਾਂ ਕੋਈ ਕਹਿੰਦੀ ਮੇਰਾ ਪੁੱਤ ਏਦਾਂ ਨਿਕਲੇ? ਹਾਂ, ਕੋਈ ਮਾਂ ਨਹੀਂ ਕਹਿੰਦੀ ਮੇਰਾ ਪੁੱਤ ਏਦਾਂ ਨਿਕਲੇ। ਹਾਂ, ਇਹਨਾਂ ਨੇ ਮਾਂ ਨਹੀਂ ਮਾਰਨੀ, ਜੇ ਇੱਕ ਮਾਂ ਮਾਰੀ ਸਾਰਿਆਂ ਦੀਆਂ ਮਾਂ ਮਾਰਨ।
ਜੇ ਪੁਲਿਸ ਨੂੰ ਪਤਾ ਨਾ ਹੁੰਦਾ ਵੀ ਕੌਣ ਹੈ ਕਾਤਲ ਤੇ 20 ਮਿੰਟ।
ਹਾਂ, ਸਾਰੀਆਂ ਮਾਂ।
ਲਗਾਤਾਰ ਧਰਨਾ ਜਾਰੀ ਰਹੇਗਾ ਜਿੰਨੀ ਦੇਰ ਤੁਹਾਨੂੰ ਇਨਸਾਫ ਨਹੀਂ ਮਿਲਦਾ?
ਹਾਂ, ਲਗਾਤਾਰ ਜਾਰੀ ਰਹੇਗਾ।
ਹਾਂਜੀ, ਸਾਡਾ ਜਾਰੀ ਰਹੇਗਾ। ਅਸੀਂ ਸੰਸਕਾਰ ਨਹੀਂ ਕਰਨਾ ਹੁੰਦਾ ਜਿੰਦਾ ਕੋਈ ਅਰੈਸਟ ਨਹੀਂ ਹੁੰਦੇ।
ਹੁਣ ਪੁਲਿਸ ਆਈ ਆ,
ਨਾ ਹੀ ਰੋਡ ਕਲੀਅਰ ਕਰਨਾ, ਨਾ ਹੀ ਸੰਸਕਾਰ ਕਰਨਾ।
ਕਿਸੇ ਵੱਡੇ ਅਧਿਕਾਰੀ ਨਾਲ ਗੱਲ ਹੋਈ ਹੈ ਪੁਲਿਸ ਵਾਲਿਆਂ ਦਾ ਕੀ ਕਹਿ ਰਹੇ?
ਨਹੀਂ ਹੋਈ।
ਅਧਿਕਾਰੀ ਕਰੇ ਤੇ ਅਸੀਂ ਇੱਥੇ ਕੌਣ ਦੇ ਵੀਰ? ਉਹ ਆਂਦੇ ਅਧਿਕਾਰੀ ਹੁਣ ਪਹੁੰਚੇ ਨੇ ਵੀ ਰਸਤੇ ਸਾਫ਼ ਕਰੋ। ਅਸੀਂ ਕਿਉਂ ਕਰੀਏ ਰਸਤਾ ਸਾਫ਼?
ਅਸੀਂ ਰਸਤਾ ਸਾਫ਼ ਨਹੀਂ ਕਰਨਾ।
ਸਾਡੇ ਦੋ ਘਰ ਉੱਜੜ ਗਏ, ਅਸੀਂ ਕਿਉਂ ਰਸਤਾ ਸਾਫ਼ ਕਰੀਏ?
ਉਦਣ ਰਸਤਾ ਸਾਫ਼ ਨਹੀਂ ਕੀਤਾ ਜਿੱਦਣ ਗੋਲੀਆਂ ਚੱਲੀਆਂ।
ਸਾਡੇ ਭਰਾ ਦਾ ਘਰ ਖਤਮ ਕਰਤਾ, ਅਸੀਂ ਰਸਤਾ ਸਾਫ਼ ਨਹੀਂ ਕਰਨਾ, ਅਸੀਂ ਇੱਥੇ ਰਹਿਣਾ।
ਹਾਂ, ਪੁਲਿਸ ਨੇ ਉਦਣ ਰਸਤਾ ਸਾਫ਼ ਨਹੀਂ ਕੀਤਾ।
ਹੁਣ ਪੁਲਿਸ ਇੰਨੀ ਆ ਗਈ।
ਬਟਾਲੇ ਸ਼ਹਿਰ 'ਚ ਗੋਲੀਆਂ ਚੱਲ ਗਈਆਂ ਤਾਂ ਰਸਤੇ ਸਾਫ਼ ਕਿਉਂ ਨਹੀਂ ਹੋਏ?
ਜਾਣਕਾਰੀ ਮੁਤਾਬਕ ਪਰਿਵਾਰ ਵੱਲੋਂ ਕਾਂਗਰਸ ਆਗੂ ਸੁਖਜਿੰਦਰ ਰੰਧਾਵਾ ਤੇ ਹੋਰ ਕਈ ਲੋਕਾਂ ਖਿਲਾਫ ਕਤਲ ਨੂੰ ਲੈ ਕੇ ਬਟਾਲਾ ਪੁਲਿਸ ਕੋਲ ਸ਼ਿਕਾਇਤ ਕੀਤੀ ਗਈ ਹੈ ਤੇ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ। ਪਰਿਵਾਰ ਵੱਲੋਂ ਦਿੱਤੀ ਗਈ ਸ਼ਿਕਾਇਤ ਤੇ ਆਖਰ ਪੁਲਿਸ ਦਾ ਕੀ ਕਹਿਣਾ, ਇਹ ਤੁਸੀਂ ਪੁਲਿਸ ਦੇ ਮੂੰਹੋਂ ਹੀ ਸੁਣ ਲਓ।
ਇਹ ਮੁੱਕਣ ਵਾਲੀ ਗੱਲ ਨਹੀਂ ਹੈ। ਇਹ ਕੀ ਹੈ ਕਿ ਇਹ ਕੱਲ ਆਪਣੇ ਸਰਪੰਚ ਜਿਹੜੇ ਨੇ ਭਗਵਾਨਪੁਰ ਦੇ, ਉਹਨਾਂ ਦੇ ਉਹ ਕੱਲ ਮੇਰੇ ਕੋਲੇ ਆਪਣੇ ਜਿਹੜੇ ਵਕੀਲ ਨੇ ਜੰਜੂਆ ਜੀ, ਉਹਨਾਂ ਦੇ ਨਾਲ ਆਏ। ਇਹਨਾਂ ਨੇ ਇੱਕ ਐਪਲੀਕੇਸ਼ਨ ਸਾਨੂੰ ਦਿੱਤੀ ਆ, ਜਿਹਦੇ ਵਿੱਚ ਕੁਝ ਆਪਣੇ ਸੁਖਜਿੰਦਰ ਰੰਧਾਵਾ ਜੀ, ਉਹਨਾਂ ਦਾ ਤੇ ਹੋਰ ਦੋ ਤਿੰਨ ਬੰਦਿਆਂ ਦਾ ਨਾਂ ਆ। ਉਹਦੇ ਵਿੱਚ ਅਸੀਂ ਇਹਨਾਂ ਨੂੰ ਵਿਸ਼ਵਾਸ ਆ, ਮੈਂ ਇਹਨਾਂ ਨੂੰ ਜਿਹੜਾ ਰਿਸੀਵਿੰਗ ਕਰਕੇ ਨੰਬਰ ਲਾ ਕੇ ਦਰਖਾਸਤ ਦਿੱਤੀ ਇਹਦੇ ਵਕੀਲ ਨੂੰ। ਇਹ ਕੱਲ ਸੈਟੀਸਫਾਈ ਹੋਏ, ਕਿਉਂਕਿ ਇਹ ਟੈਕਨੀਕਲ ਸਾਰੀ ਇਹਨਾਂ ਨੇ ਖੁਦ ਹੀ ਦੱਸਿਆ ਵੀ ਇਹ ਟੈਕਨੀਕਲ ਟਾਈਮ ਲੱਗੇਗਾ। ਉਹ ਇਹਨਾਂ ਨੂੰ ਵਿਸ਼ਵਾਸ ਦਵਾਤਾ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਇਨਸਾਫ ਮਿਲੇਗਾ। ਜੋ ਵੀ ਟੈਕਨੀਕਲ ਹੋਏਗਾ 10-12 ਦਿਨ ਦੇ ਵਿੱਚ ਉਹਦਾ ਸਾਰਾ ਕਢਾ ਕੇ, ਜਿੰਨੇ ਵੀ ਇਹਨਾਂ ਨੇ ਨੰਬਰ ਦਿੱਤੇ ਆ, ਚਾਹੇ ਇਹਨਾਂ ਦੇ ਨੰਬਰ ਆ ਚਾਹੇ ਉਧਰ ਨੰਬਰ ਕਰਕੇ, ਉਹਨਾਂ ਦੀ ਲੋਕੇਸ਼ਨ ਵਗੈਰਾ ਲੈ ਕੇ ਸਾਰਾ।
ਕਿਹਦਾ ਕਿਹਦਾ ਨਾਂ ਲਿਆ ਗਿਆ ਸਰ ਇਹਨਾਂ ਵੱਲੋਂ?
ਇਹਦੇ ਵੱਲੋਂ ਫਿਲਹਾਲ ਸੁਖਜਿੰਦਰ ਰੰਧਾਵਾ ਜੀ ਦਾ, ਹੋਰ ਮੈਨੂੰ ਦੂਜੇ ਜਾਂ ਉਹਨਾਂ ਦਾ ਬੇਟਾ, ਨਾਂ ਨਹੀਂ ਮੈਨੂੰ ਉਹਦਾ ਪਤਾ, ਇੱਕ ਕੋਈ ਇੱਕ ਇੱਥੋਂ ਦਾ ਮੁੰਡਾ ਆਪਣੇ ਜੈਂਤੀਪੁਰ ਦਾ, ਇਹਨਾਂ ਦੇ ਨਾਂ ਆ, ਤੇ ਦੋ ਇਹਨਾਂ ਦੇ ਪਿੰਡ ਦੇ ਹੀ ਆ, ਨਰਿੰਦਰ ਤੇ ਇੱਕ ਰਵਿੰਦਰ, ਜੋ ਵੀ ਆ ਪਿਓ ਪੁੱਤ ਹੋਏ ਨਾ, ਉਹਨਾਂ ਦਾ ਇਹਨਾਂ ਨੇ ਕੀਤਾ। ਉਹਨਾਂ ਦੇ ਨੰਬਰ ਲੈ ਕੇ, ਇਹਨਾਂ ਦੇ ਨੰਬਰ ਲੈ ਕੇ, ਉਹਨਾਂ ਦੀ ਜੋ ਟੈਕਨੀਕਲ ਹੈ ਉਹ ਉਹਦੇ ਤੇ ਆਪਾਂ ਕਾਰਵਾਈ ਕਰ।
ਇਹ ਕੀ ਮੰਗ ਕਰ ਰਹੇ ਹੋ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ?
ਨਹੀਂ, ਉਹ ਇਹਨਾਂ ਨੇ ਕੱਲ ਜਿਹੜੀ ਹੈ ਤੁਹਾਨੂੰ ਦੱਸਿਆ ਸੀ ਵੀ ਇਹ ਤੁਸੀਂ ਆਪਣੀ ਤਫਤੀਸ਼, ਆਪਣੇ ਇਨਕੁਆਇਰੀ ਕਰਨ ਤੋਂ ਬਾਅਦ ਸਾਨੂੰ ਇਨਸਾਫ ਦਵਾਇਆ ਜਾਵੇ।
ਦੇਖੋ, ਮੈਂ ਬਾਰ-ਬਾਰ ਤੇ ਕੋਈ ਨਹੀਂ ਕਵਾਂਗਾ, ਮੈਂ ਇੱਕ ਵਾਰੀ ਕਹਿਤਾ ਜੋ ਕਹਿਤਾ। ਜੋ ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ, ਉਹ ਆਲਰੇਡੀ ਤੁਹਾਡੇ ਕੋਲ ਕੱਲ ਦੀ ਅਵੇਲੇਬਲ ਹੈ। ਉਹਦੇ ਤੇ ਇਹਦੇ ਬਾਰੇ ਮੈਨੂੰ ਕੋਈ ਨਹੀਂ ਪਤਾ, ਉਹਨਾਂ ਨੂੰ ਪਤਾ ਹੋਊਗਾ। ਮੈਂ ਉਹਨਾਂ ਦਰਖਾਸਤ ਦੇ ਵਿੱਚ ਲਿਖਿਆ। ਬਾਕੀ ਅਸੀਂ ਇਹਨਾਂ ਨੂੰ ਦੇ ਦਿੱਤਾ, ਪ੍ਰੋਮਿਸ ਕਰ ਲਿਆ ਵੀ ਅਸੀਂ ਹਫ਼ਤੇ 10 ਦਿਨਾਂ ਦੇ ਵਿੱਚ ਇਹਨਾਂ ਦਾ ਜੋ ਟੈਕਨੀਕਲ ਹੈ ਉਹ ਕਰਕੇ ਆਪਾਂ ਜਿਹੜੀ ਦਰਖਾਸਤ ਇਹਨਾਂ ਦਿੱਤੀ ਉਹਦਾ ਨੰਬਰ ਰਿਸੀਵ ਕਰਕੇ ਇਹਨਾਂ ਨੂੰ ਆਪਾਂ ਕਾਪੀ ਦਿੱਤੀ ਹੈ, ਇਹਦੇ ਵਕੀਲ ਨੂੰ ਦਿੱਤੀ ਹੈ।
ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰ ਨੂੰ ਇਨਸਾਫ ਦਾ ਭਰੋਸਾ ਦਿੱਤਾ ਗਿਆ ਹੈ ਕਿ ਜਾਂਚ ਤੋਂ ਬਾਅਦ ਜੋ ਵੀ ਦੋਸ਼ੀ ਪਾਇਆ ਗਿਆ, ਉਸ ਖਿਲਾਫ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਦੱਸ ਦਈਏ ਕਿ ਇਸ ਕਤਲकांड ਨੂੰ ਲੈ ਕੇ ਸੋਸ਼ਲ ਮੀਡੀਆ ਤੇ ਹੁਣ ਵੱਖ-ਵੱਖ ਤਰ੍ਹਾਂ ਦੀਆਂ ਪੋਸਟਾਂ ਵੀ ਵਾਇਰਲ ਹੋ ਰਹੀਆਂ ਨੇ। ਪਿਛਲੇ ਦਿਨੀ ਬੰਬੀਹਾ ਗੈਂਗ ਦੇ ਨਾਮ ਤੇ ਪੋਸਟਾਂ ਵਾਇਰਲ ਹੋ ਰਹੀਆਂ ਸੀ ਤੇ ਹੁਣ ਇੱਕ ਹੋਰ ਪੋਸਟ ਵਾਇਰਲ ਹੋ ਰਹੀ ਹੈ ਜੋ ਜੱਗੂ ਭਗਵਾਨਪੁਰੀਆ ਗੈਂਗ ਦੀ ਦੱਸੀ ਜਾ ਰਹੀ ਹੈ ਤੇ ਇਸ ਪੋਸਟ 'ਚ ਜੱਗੂ ਭਗਵਾਨਪੁਰੀਆ ਦੀ ਮਾਂ ਦੇ ਕਤਲ ਨੂੰ ਗਲਤ ਠਹਿਰਾਇਆ ਜਾ ਰਿਹਾ ਹੈ ਤੇ ਨਾਲ ਹੀ ਸਖਤ ਚੇਤਾਵਨੀ ਇਸ ਪੋਸਟ 'ਚ ਵਿਰੋਧੀ ਗੈਂਗ ਨੂੰ ਦਿੱਤੀ ਗਈ ਹੈ। ਫਿਲਹਾਲ ਦੇਖਣਾ ਹੋਵੇਗਾ ਇਸ ਮਾਮਲੇ 'ਚ ਪੁਲਿਸ ਕਦੋਂ ਤੱਕ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani TV.